ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਵਿਸ਼ਾ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਜਿਹੜਾ ਅੱਜ ਦਾ ਵਿਸ਼ਾ ਜੀ, ਉਹ ਥੰਬਨੇਲ ਤੇ ਤੁਸੀਂ ਪੜ੍ਹਿਆ ਕਿ ਲਿਖਿਆ ਹੋਇਆ ਵੀ ਇਕੱਲੇ ਰਹਿਣਾ ਸਿੱਖੋ, ਹਨਾ। ਹੁਣ ਇੱਥੇ ਕਈ ਬੰਦੇ ਸੋਚਣਗੇ, ਯਾਰ ਇਕੱਲੇ ਕਿੱਦਾਂ ਰਹਿ ਸਕਦੇ ਆ, ਹਨਾ, ਪਰਿਵਾਰ ਤੋਂ ਬਿਨਾਂ ਕਿੱਦਾਂ ਰਹਿ ਸਕਦੇ ਆ, ਯਾਰਾਂ ਦੋਸਤਾਂ ਤੋਂ ਬਿਨਾਂ ਕਿੱਦਾਂ ਰਹਿ ਸਕਦੇ ਆ। ਇੱਥੇ ਕਹਿਣ ਦਾ ਮਤਲਬ ਇਹ ਆ ਕਿ ਪਰਿਵਾਰ ਤੋਂ ਅਲੱਗ ਨਹੀਂ ਰਹਿਣਾ, ਯਾਰਾਂ ਦੋਸਤਾਂ ਤੋਂ ਅਲੱਗ ਨਹੀਂ ਰਹਿਣਾ। ਇਕੱਲੇ ਰਹਿਣ ਦਾ ਮਤਲਬ ਇਹ ਆ ਕਿ ਕਈ ਵਾਰ ਅਸੀਂ ਕਿਸੇ ਬੰਦੇ ਤੇ ਇੰਨਾ ਡਿਪੈਂਡ ਹੋ ਜਾਂਦੇ ਆ। ਮੰਨ ਲਓ ਅਸੀਂ ਕਿਤੇ ਕੰਮ ਜਾਣਾ ਨਾ, ਆਪਾਂ ਆਪਣੇ ਉਸ ਸਰਕਲ 'ਚ ਉਸ ਆਪਣੇ ਫਰੈਂਡ ਨੂੰ ਜਾਂ ਕਿਸੇ ਨੂੰ ਵੀ ਫੋਨ ਕਰਦੇ ਹਾਂ, ਚੱਲ ਯਾਰ ਉਹ ਕੰਮ ਜਾ ਕੇ ਆਉਣਾ, ਆ ਚੱਲੀਏ, ਹਨਾ। ਤੇ ਇਨ ਕੇਸ ਉਹ ਬੰਦਾ ਨਹੀਂ ਆਉਂਦਾ, ਹਨਾ, ਤਾਂ ਤੁਸੀਂ ਕੀ ਕਰਦੇ ਹੋ? ਆਪਣਾ ਕੰਮ ਪੋਸਟਪੋਨ ਕਰ ਦਿੰਦੇ ਹੋ, ਹਨਾ, ਵੀ ਚੱਲ ਯਾਰ ਫੇਰ ਕਰ ਲਾਂਗੇ, ਹਨਾ। ਤੇ ਉਹਨਾਂ ਕੀ ਹੁੰਦਾ, ਤੁਹਾਡਾ ਜਿਹੜਾ ਉਹ ਕੰਮ ਆ ਉਹ ਪਿੱਛੇ ਪੈ ਗਿਆ, ਠੀਕ ਹੈ, ਤੇ ਤੁਹਾਡਾ ਸਮਾਂ ਵੀ ਖਰਾਬ ਹੋ ਗਿਆ। ਸੋ ਕੋਸ਼ਿਸ਼ ਕਰੋ ਵੀ ਕਦੇ ਵੀ ਕਿਸੇ ਤੇ ਜ਼ਿਆਦਾ ਡਿਪੈਂਡ ਨਾ ਰਹੋ, ਇਕੱਲੇ ਰਹੋ, ਇਕੱਲੇ ਕੋਸ਼ਿਸ਼ ਕਰੋ ਕੰਮ ਕਰਨ ਦੀ, ਹਨਾ। ਕਿਉਂਕਿ ਜਿਹੜਾ ਬੰਦਾ ਇਕੱਲਾ ਕੰਮ ਕਰਦਾ ਨਾ, ਉਹ ਇੱਕ ਮਜ਼ਬੂਤ ਹੋ ਜਾਂਦਾ ਆਪਣੇ ਆਪ ਦੇ ਅੰਦਰ ਵਿੱਚ, ਹਨਾ, ਉਹ 'ਚ ਕੌਨਫੀਡੈਂਸ ਆ ਜਾਂਦਾ ਵੀ ਹਾਂ ਯਾਰ ਮੈਂ ਇਹ ਕੰਮ ਇਕੱਲਾ ਕਰ ਸਕਦਾ। ਇਹ ਨਾ ਸੋਚ ਰੱਖੋ ਵੀ ਯਾਰ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਇਹ ਸੋਚ ਰੱਖੋ ਵੀ ਮੈਂ ਇਕੱਲਾ ਸਭ ਕੁਝ ਕਰ ਸਕਦਾ। ਸੋ ਪਹਿਲੇ ਨੰਬਰ ਤੇ ਤਾਂ ਇਹ ਵੀ ਕਦੇ ਵੀ ਇਹ ਨਾ ਸੋਚੋ ਵੀ ਮੈਂ ਇਕੱਲਾ ਆ, ਮੇਰੇ ਤੋਂ ਆਹ ਕੰਮ ਨਹੀਂ ਹੋਣਾ, ਠੀਕ ਹੈ। ਨੰਬਰ ਇਹ ਇੱਕ ਤੇ। ਨੰਬਰ 2 ਤੇ ਇਕੱਲੇ ਰਹਿਣਾ ਤੁਹਾਡਾ ਸਮਾਂ ਬਹੁਤ ਬਚੂਗਾ, ਕਿਉਂਕਿ ਜਿੰਨਾ ਤੁਹਾਡਾ ਸਰਕਲ ਵੱਧ ਹੋਊਗਾ, ਓਨਾ ਤੁਸੀਂ ਉਹਨਾਂ ਨੂੰ ਟਾਈਮ ਦਿਓਗੇ ਜ਼ਿਆਦਾ, ਹਨਾ, ਤੇ ਤੁਹਾਡਾ ਟਾਈਮ ਜਿਹੜਾ ਹੈਗਾ ਉਹ ਕੱਟਿਆ ਜਾਊਗਾ, ਹਨਾ। ਇਸ ਲਈ ਕੋਸ਼ਿਸ਼ ਕਰੋ, ਸਮਾਂ ਬਹੁਤ ਕੀਮਤੀ ਆ, ਸਮੇਂ ਨੂੰ ਬਚਾਓ। ਸੋ ਇਹ ਦੋ ਗੱਲਾਂ ਆ ਇਕੱਲੇ ਰਹਿਣ ਦੇ ਫਾਇਦੇ ਆ। ਸੋ ਕੋਸ਼ਿਸ਼ ਕਰੋ ਵੀ ਇਕੱਲੇ ਰਹਿਣਾ ਸਿੱਖੋ, ਇਕੱਲੇ ਕੰਮ ਕਰਨਾ ਸਿੱਖੋ। ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.